ਮੈਂ ਸੁਮਿਤ ਸਾਹਨੀ, ਪੰਜਾਬ ਪਲਸ Punjab Pulse ਚੈਨਲ ਦੇ ਸਾਰ ਤਮਾਮ ਦਰਸ਼ਕਾਂ ਦਾ ਬੜਾ ਧੰਨਵਾਦੀ ਹਾਂ। ਅੱਜ ਜੋ ਕਿ ਅਸੀਂ ਇੱਥੇ ਜੀਟੀਬੀ ਨਗਰ ਭਾਮੀਆ ਰੋਡ ਤੇ ਜੀਟੀਬੀ ਨਗਰ, ਇੱਥੇ ਦੇ ਪੰਚ ਸਾਹਿਬ ਨੇ ਸੰਨੀ ਕਪੂਰ ਜੀ, ਸੰਨੀ ਕਪੂਰ ਜੀ ਨੂੰ ਹਾਰਦਿਕ ਸ਼ੁਭਕਾਮਨਾਵਾਂ ਸਾਡੇ ਵੱਲੋਂ ਦੀਵਾ- ਦੀਵਾਲੀ ਦੀਆਂ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਇਹਨਾਂ ਨੂੰ, ਇਹਨਾਂ ਦੇ ਜਿਹੜੇ ਸਦੱਸਿਆ ਉਹਨਾਂ ਨੂੰ ਵੀ। ਅਸੀਂ ਉਹਨਾਂ ਨਾਲ ਗੱਲ ਕਰਨਾ ਚਾਹਾਂਗੇ। ਹਾਂਜੀ ਸੰਨੀ ਜੀ, ਜੈ ਸਿਆ ਰਾਮ ਜੀ।
ਰਾਮ ਰਾਮ ਜੀ।
ਰਾਮ ਰਾਮ ਜੀ। ਹੋਰ ਸੰਨੀ ਜੀ ਸੁਣਾਓ, ਕੀ ਹਾਲ ਹੈ ਤੁਹਾਡਾ?
ਬਹੁਤ ਠੀਕ ਹੈ ਜੀ।
ਇਹ ਅੱਜ ਦੀਵਾਲੀ ਦਾ ਤਿਉਹਾਰ ਹੈ, ਦੀਵਾਲੀ ਦੇ ਤਿਉਹਾਰ ਤੇ ਤੁਸੀਂ ਆਪਣੇ ਦਰਸ਼ਕਾਂ ਨੂੰ, ਆਪਣੇ ਮਹੱਲਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮਤਲਬ ਮੇਰੇ ਔਰ ਮੇਰੇ ਪਰਿਵਾਰ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀ ਬਹੁਤ ਸਭ ਨੂੰ ਹਾਰਦਿਕ ਸ਼ੁਭਕਾਮਨਾਏਂ। ਔਰ ਔਰ ਮੈਂ ਚਾਹੁੰਦਾ ਵਾਂ ਕਿ ਜੋ ਦੀਵਾਲੀ ਆਪਾਂ ਅ, ਪਟਾਕੇ ਜੋ ਵੀ ਚਲਾਉਣੇ ਹੈ, ਬਿਲਕੁਲ ਧਿਆਨ ਨਾਲ ਚਲਾਏ।
ਇਹ ਸੀਗੇ ਜੀ ਇੱਥੇ ਦੇ ਅ, ਪੰਚ ਸੰਨੀ ਕਪੂਰ ਜੀ ਜੀਟੀਬੀ ਨਗਰ ਦੇ, ਤੇ ਇਹਨਾਂ ਇਹ ਬਹੁਤ ਅੱਛੇ ਇਨਸਾਨ ਨੇ, ਹਰ ਬੰਦੇ ਦੇ ਨਾਲ ਖੜਦੇ ਨੇ। ਸਰਪੰਚ ਸਾਹਿਬ, ਉਸ ਤੋਂ ਬਾਅਦ ਪੰਚ ਸਾਹਿਬ ਨੇ, ਇੱਥੇ ਦੇ ਪੰਚ ਸਾਹਿਬ ਵੀ ਨੇ। ਅਸੀਂ ਅਗਲੇ ਜਿਹੜੇ ਇਹਨਾਂ ਦੇ ਸਦੱਸਿਆ, ਇਹਨਾਂ ਦੀ ਮੈਂਬਰ ਕਮੇਟੀ ਵੀ ਬਣਾਈ ਸੀ ਇਹਨਾਂ ਨੇ ਜਾਗਰਣ ਦੀ, ਉਹਨਾਂ ਦੇ ਵੀ ਇੱਕ ਮੈਂਬਰ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਹਾਂਜੀ ਭਾਜੀ, ਕੀ ਹਾਲ ਹੈ ਤੁਹਾਡਾ? ਠੀਕ ਹੈ ਜੀ?
ਬਹੁਤ ਵਧੀਆ ਜੀ।
ਹੈਪੀ ਦੀਵਾਲੀ ਸਰ, ਪਹਿਲੇ ਤਾਂ ਤੁਹਾਡੇ ਪੂਰੇ ਪਰਿਵਾਰ ਨੂੰ ਜੀ, ਤੁਹਾਨੂੰ ਜੀ।
Thank you, thank you and same to you.
ਇਸ ਤੇ ਇਸ ਇੰਨੇ ਵੱਡੇ ਤਿਉਹਾਰ ਤੇ ਤੁਸੀਂ ਕੀ ਸਰ, ਕੀ ਆਪਣੇ ਦਰਸ਼ਕਾਂ ਨੂੰ ਜਾਂ ਆਪਣੇ ਭੈਣ ਭਰਾਵਾਂ ਨੂੰ ਜਾਂ ਆਪਣੇ ਮਹੱਲੇ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਬਸ ਆਪਾਂ ਇਹੀ ਕਹਿਣਾ ਚਾਹਾਂਗੇ, ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜੀ ਦੀਵਾਲੀ ਤੁਸੀਂ ਬਹੁਤ ਧੂਮ-ਧਾਮ ਨਾਲ ਮਨਾ ਰਹੇ ਹੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਥੋੜਾ ਸੇਫਲੀ ਦੀਵਾਲੀ ਮਨਾਓ। ਹੈਪੀ ਦੀਵਾਲੀ ਜਾਂ ਸੇਫ ਦੀਵਾਲੀ।
ਇਹ ਐਤਕੀ ਦੋ ਦੀਵਾਲੀਆਂ ਆ ਗਈਆਂ ਅ, ਸਰ, ਇਹ ਦੋ ਦੀਵਾਲੀਆਂ ਦਾ ਕੋਈ ਅਸਰ ਪਿਆ ਕਿਸੇ ਉੱਤੇ ਜਾਂ ਨਹੀਂ ਪਿਆ?
ਬਿਲਕੁਲ ਜੀ ਪਿਆ। ਅੱਗੇ ਇੱਕ ਦਿਨ ਮਨਾਉਂਦੇ, ਇਸ ਵਾਰੀ ਆਪਾਂ ਦੋ ਦਿਨ ਮਨਾ ਰਹੇ ਹਾਂ। ਦੋ ਦਿਨ ਧੂਮ-ਧਾਮ ਨਾਲ ਮਨਾਵਾਂਗੇ।
ਇਹ ਅੱਜ ਦੋ ਦਿਨ ਧੂਮਧਾਮ ਨਾਲ। ਤੁਸੀਂ ਚਾਹੋਗੇ ਕਿ ਹਰ ਸਾਲ ਦੋ ਦਿਨ ਹੀ ਦੀਵਾਲੀ ਆਵੇ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ। ਦੋ ਦਿਨ ਆਵੇ, ਦੋ ਦਿਨ ਮਨਾਵਾਂਗੇ, ਇੱਕ ਦਿਨ ਆਏਗੀ, ਇੱਕ ਦਿਨ ਮਨਾਵਾਂਗੇ।
ਪੂਰਾ ਸ਼ਾਂਤੀਪੂਰਵਕ ਚੱਲ ਰਿਹਾ ਜੀ ਆਪਣੇ ਏਰੀਆ ਦੇ ਵਿੱਚ?
ਫਿਰ ਵੀ ਬਹੁਤ ਵਧੀਆ, ਬਹੁਤ ਵਧੀਆ ਚੱਲ ਰਿਹਾ।
ਇੱਥੇ ਦੇ ਪੰਚ ਸਾਹਿਬ ਕਿਸ ਤਰ੍ਹਾਂ ਪੂਰੇ?
ਪੰਚ ਸਾਹਿਬ ਪੂਰਾ ਮੁਹੱਲੇ ਦਾ ਨਿਗਰਾਨੀ ਰੱਖ ਰਹੇ ਆ, ਦੇਖ ਰਹੇ ਆ, ਰਾਤ ਨੂੰ ਵੀ ਇੱਕ ਦੋ ਗੇੜੀਆਂ ਲਗਾ ਰਹੇ ਆ ਕਿ ਕੋਈ ਮੁਹੱਲੇ 'ਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ, ਕੋਈ ਮਾਹੌਲ ਖਰਾਬ ਤਾਂ ਨਹੀਂ ਹੋ ਰਿਹਾ। ਇਹ ਚੀਜ਼ ਦੇ ਉੱਤੇ ਬਕਾਇਦਾ ਨਿਗਾਹ ਆ ਸਾਡੀ।
ਠੀਕ ਹੈ ਸਰ, ਠੀਕ ਹੈ ਜੀ, thank you. ਇਹ ਸੀਗੇ ਜੀ ਅ, ਮੈਂਬਰ ਕਮੇਟੀ ਦੇ ਅ, ਪ੍ਰਧਾਨ, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਹੈ ਜੀ। ਔਰ ਮੈਂ ਸੁਮਿਤ ਸਾਹਨੀ, ਸੁਮਿਤ ਸਾਹਨੀ ਪੰਜਾਬ ਪਲਸ ਚੈਨਲ ਤੋਂ, ਕੈਮਰਾਮੈਨ ਰਵਿੰਦਰ ਮੋਹਨ ਸ਼ਰਮਾ ਦੇ ਨਾਲ।